ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੀ ਹਾਂ। ਤੇ ਗਾਇਜ਼, ਅੱਜ ਦਾ ਵਲੌਗ ਮੇਰਾ, ਮੈਂ ਚੁੱਲ੍ਹੇ ਤੇ ਬਣਾਉਣ ਲੱਗੀ ਸੀ ਸਬਜ਼ੀ ਤੇ ਇੱਧਰ ਕੱਟੀ ਸੀ ਥੋੜੀ ਜਿਹੀ ਗੋਭੀ। ਤੇ ਆ ਦੇਖ ਲਓ, ਪਹਿਲਾਂ ਮੈਂ ਵਾਸ਼ ਕਰ ਲਈ ਸੀ। ਤੇ ਅੱਜ ਕੱਲ ਤੁਹਾਨੂੰ ਪਤਾ ਗੋਭੀ ਵਧੀਆ ਨਹੀਂ ਆ ਰਹੀ, ਥੋੜਾ ਕੀੜਾ ਵਗੈਰਾ ਤੇ ਸਪਰੇਅ ਹੁੰਦੀ ਹੈ, ਤੇ ਇਹਨੂੰ ਨਾ ਗਰਮ ਪਾਣੀ 'ਚ ਇੱਕ ਉਬਾਲਾ ਆਪਾਂ ਦੇ ਲੈਣਾ ਤੇ ਫਿਰ ਉਸ ਤੋਂ ਬਾਅਦ ਇਹਨੂੰ ਇੱਕ ਉਬਾਲਾ ਦੇ ਕੇ ਪਾਣੀ 'ਚੋਂ ਕੱਢ ਲੂੰਗੀ ਮੈਂ। ਤੇ ਬਾਕੀ ਮੈਂ ਬਣਾਉਂਗੀ ਚੁੱਲ੍ਹੇ ਤੋਂ, ਤਦ ਤੱਕ ਤੁਸੀਂ ਬਣੇ ਰਹੋ। ਤੇ ਇੱਧਰ ਬਣਾਉਂਗੀ ਮੈਂ ਆਲੂ ਬੈਂਗਣ। ਇੱਧਰ ਆਲੂ ਬੈਂਗਣ, ਦੋ ਬੈਂਗਣ ਪਏ ਸੀ, ਮੈਂ ਗੋਭੀ ਥੋੜੀ ਸੀ ਸਾਡੇ ਕੋਲ ਤੇ ਬੈਂਗਣ ਕੱਟ ਲਈਏ। ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਵੀ ਕਰਦੇ ਆ। ਤੇ ਬਹੁਤ ਸਾਰਾ thank you ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ, ਮੈਨੂੰ ਇੰਨਾ ਪਿਆਰ ਕਰਨ ਲਈ। ਤੇ ਬਾਕੀ ਬਣੇ ਰਹੋ ਜਦ ਤੱਕ ਆਪਾਂ ਸਬਜ਼ੀ ਦੀ ਤਿਆਰੀ ਕਰ ਲੈਂਦੇ ਆ। ਆ ਦੇਖ ਲਓ, ਜਿਵੇਂ ਕੀੜਾ ਵਗੈਰਾ ਹੁੰਦਾ ਨਾ, ਬਸ ਇਹੀ ਡਰ ਲੱਗਦਾ ਰਹਿੰਦਾ। ਅੱਜ ਕੱਲ੍ਹ ਬੈਂਗਣਾਂ 'ਚ, ਗੋਭੀ 'ਚ ਬਹੁਤ ਸਾਰਾ ਕੀੜਾ ਆ ਰਿਹਾ। ਤੇ ਲੋ ਗਾਇਜ਼, ਆ ਦੇਖ ਲਓ, ਮੈਂ ਇੱਕ ਬੋਇਲਡ ਇੱਕ ਹੀ ਉਬਾਲਾ ਦਿੱਤਾ ਤੇ ਗਰਮ ਪਾਣੀ 'ਚ ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਤੇ ਲੋ ਗਾਇਜ਼, ਇਹ ਮੈਂ ਸਭ ਤੋਂ ਪਹਿਲਾਂ ਮੇਰੀ ਲੋਹੇ ਦੀ ਕੜਾਈ ਹੈ, ਦੇਖ ਲਓ ਕਿੰਨੀ ਖਰਾਬ, ਕਿੰਨੀ ਵੇਸਟ ਹੋਈ ਪਈ ਹੈ। ਤੇ ਇਹਨੂੰ ਮੈਂ ਕੋਲਗੇਟ ਦੇ ਨਾਲ ਤੇ ਬੇਕਿੰਗ ਸੋਡੇ ਦੇ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਊਂ। ਥੋੜ੍ਹਾ ਜਿਹਾ ਮੈਂ ਕੋਲਗੇਟ ਲੈ ਲਿਆ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਲੂੰਗੀ ਬੇਕਿੰਗ ਸੋਡਾ, ਠੀਕ ਹੈ। ਇਹਨੂੰ ਮੈਂ ਸਾਫ਼ ਕਰਕੇ ਦਿਖਾਊਂਗੀ। ਦੇਖਿਓ, ਬਿਲਕੁਲ ਲੋਹੇ ਦੀ ਕੜਾਈ ਜਿੰਨੀ ਵੀ ਇਹਦੇ 'ਚ ਕਾਲਾ ਕਾਲੀ ਹੋਈ ਪਈ ਨਾ, ਇੱਕਦਮ ਸਾਫ਼ ਹੋ ਜਾਏਗੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਕਰਿਓ, ਜੇਕਰ ਆਪਣਾ ਭਾਂਡਾ ਸਾਫ਼ ਨਾ ਹੋਏ, ਆਪਣਾ ਮਨ ਕਰਦਾ ਨਾ ਕਿ ਆਪਣਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਤੇ ਇਹ ਜਿਹੜਾ ਮੈਂ ਲਿਆ ਨਾ, ਰੇਗਮਾਰ ਨਹੀਂ ਹੁੰਦਾ ਜਿਵੇਂ ਆਪਾਂ ਦਰਵਾਜ਼ਿਆਂ 'ਤੇ ਮਾਰਦੇ ਹਾਂ, ਤੇ ਉਹ ਵਾਲਾ ਹੈ ਇਹ। ਇਹਦੇ ਨਾਲ ਵੀ ਬਹੁਤ ਜਲਦੀ ਸਾਫ਼ ਹੁੰਦਾ, ਠੀਕ ਹੈ। ਤੁਸੀਂ ਵੈਸੇ ਤਾਂ ਲੋਹੇ ਦੇ ਕੂਚੇ ਨਾਲ ਵੀ ਕਰ ਸਕਦੇ, ਤੇ ਮੇਰੇ ਕੋਲੇ ਪਿਆ ਸੀ, ਮੈਨੂੰ ਆਈਡੀਆ ਆਇਆ, ਇਹਦੇ ਨਾਲ ਨਾ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਤੇ ਇਹਦੇ ਨਾਲ ਮੈਂ ਕਰੂੰਗੀ ਸਾਫ਼। ਇੱਕਦਮ ਦੇਖੋ, ਮੈਂ ਕੋਲਗੇਟ ਦੇ ਵਿੱਚ ਬੇਕਿੰਗ ਸੋਡਾ ਪਾ ਕੇ ਤੇ ਝੱਗ ਛੱਡ ਗਿਆ, ਹੈ ਨਾ। ਇਹ ਸਾਰਾ ਬਲਕਿ ਜਿੰਨੀ ਕਾਲਾਪਨ ਹੈ ਇਹਨਾਂ ਦਾ ਬਿਲਕੁਲ ਖਤਮ ਕਰ ਦੇਗਾ। ਜੇਕਰ ਤੁਹਾਡੇ ਕੀ ਤੁਹਾਡੇ ਕੋਲ ਵੀ ਲੋਹੇ ਦੀ ਕੜਾਈ ਹੈ ਨਾ, ਬਿਲਕੁਲ ਤੁਸੀਂ ਵੇਸਟ ਨਾ ਕਰਿਓ ਤੇ ਇੱਦਾਂ ਸਾਫ਼ ਕਰਿਓ, ਬਹੁਤ ਵਧੀਆ ਲੱਗੇਗਾ ਤੁਹਾਨੂੰ। ਤੇ ਜੇਕਰ ਆਪਾਂ ਇੱਦਾਂ ਹੀ ਸਾਫ਼ ਕਰਦੇ ਹਾਂ ਨਾ, ਤੇ ਸਾਡਾ ਮਨ ਵੀ ਖੁਸ਼ ਹੁੰਦਾ, ਸਾਡਾ ਰੋਟੀ ਸਬਜ਼ੀ ਕੁਛ ਵੀ ਬਣਾਉਣੇ ਨੂੰ ਆਪਣਾ ਮਨ ਕਰਦਾ। ਦੇਖੋ, ਬਿਲਕੁਲ ਚਿੱਟੀ ਹੋ ਗਈ ਹੈ ਨਾ ਤੇ ਸਾਫ਼ ਸੁਥਰੀ ਹੋ ਗਈ ਹੈ। ਇੱਦਾਂ ਹੀ ਕਰ ਸਕਦੇ ਹੋ ਤੁਸੀਂ ਵੀ। ਆ ਦੇਖੋ, ਤੁਹਾਨੂੰ ਦਿਖਾਉਂਦੀ ਹਾਂ। ਆ ਦੇਖੋ, ਮੈਂ ਵਾਸ਼ ਕਰਤੀ ਅੱਛੀ ਤਰ੍ਹਾਂ ਤੇ ਆ ਦੇਖੋ, ਇੱਕਦਮ ਚਮਕ ਕੇ ਬਿਲਕੁਲ ਸਾਫ਼ ਸੁਥਰੀ ਤੇ ਬਿਲਕੁਲ ਨਵੀਂ ਵਰਗੀ ਹੋ ਗਈ।
ਤੇ ਗਾਇਸ, ਇਹ ਵਾਲਾ ਤਰੀਕਾ
ਅਪਣਾ ਕੇ ਤੁਸੀਂ ਵੀ ਆਪਣੇ ਲੋਹੇ ਦੇ ਭਾਂਡੇ, ਪਿੱਤਲ ਦੇ ਭਾਂਡੇ ਕੋਈ ਵੀ ਹੈ ਨਾ, ਤੁਸੀਂ ਘਰੇ ਸਾਫ਼ ਕਰਿਆ ਕਰੋ। ਤੇ ਅੱਜ ਕੱਲ੍ਹ ਆਪਾਂ ਨੂੰ ਤਾਂ ਜ਼ਿਆਦਾ ਤੋਂ ਜ਼ਿਆਦਾ ਜਿੰਨੇ ਵਰਤ ਸਕਦੇ ਹਾਂ, ਲੋਹਾ ਤੇ ਪਿੱਤਲ ਭਾਂਡਾ ਜਾਂ ਮਿੱਟੀ ਦਾ ਭਾਂਡਾ ਹੀ ਯੂਜ਼ ਕਰਨਾ ਚਾਹੀਦਾ। ਐਲੂਮੀਨੀਅਮ ਦਾ ਭਾਂਡਾ ਆਪਾਂ ਨੂੰ ਨਹੀਂ ਜ਼ਿਆਦਾ ਵਰਤਣਾ ਚਾਹੀਦਾ। ਮੈਂ ਤਾਂ ਹੁਣ ਬਹੁਤ ਚੇਂਜ ਕਰ ਰਹੀ ਹਾਂ, ਹੈਗੇ ਆ ਮੇਰੇ ਕੋਲ ਵੀ ਭਾਂਡੇ, ਪਰ ਮੈਂ ਬਹੁਤ ਹੀ ਚੇਂਜ ਕਰ ਚੁੱਕੀ ਹਾਂ ਆਪਣੇ ਭਾਂਡਿਆਂ ਨੂੰ। ਤੇ ਆਹ ਦੇਖੋ ਜੀ, ਬਿਲਕੁਲ ਚਮਕਾ ਕੇ ਰੱਖਤੀ। ਤੇ ਹੁਣ ਬਣਾਵਾਂਗੇ ਆਪਾਂ ਸਬਜ਼ੀ।
ਤੇ ਲਓ ਜੀ, ਇੱਧਰ ਬਾਲ ਲਈ ਆਪਾਂ ਅੱਗ। ਮੈਂ ਕਿਹਾ ਚੁੱਲ੍ਹੇ ਤੇ ਬਣਾ ਲੈਂਦੇ ਹਾਂ ਸਬਜ਼ੀ। ਤੇ ਅੱਜ ਕੱਲ੍ਹ ਸਮਝ ਨਹੀਂ ਆ ਰਹੀ ਇੱਕ ਤਾਂ ਮੈਨੂੰ ਸਹੀ, ਮੈਨੂੰ ਨਾ ਕਿਸੇ ਭੈਣ ਨੇ ਸਪੈਸ਼ਲੀ ਕਿਹਾ ਸੀ ਕਿ ਤੁਸੀਂ ਚੁੱਲ੍ਹੇ ਦੇ ਅੱਗੇ ਨਾ ਬੈਠਿਆ ਕਰੋ। ਸਹੀ ਕਹਿੰਦੇ ਹੋ, ਮੈਂ ਚੁੱਲ੍ਹੇ ਦਾ ਮੂੰਹ ਹੀ ਮੋੜ ਦਿੰਦੀ ਹਾਂ ਅੱਧਾ। ਮੈਂ ਨਾ ਅੱਗੇ ਬਹਿ ਜਾਂਦੀ ਹਾਂ, ਮੈਨੂੰ ਪਤਾ ਹੀ ਨਹੀਂ ਲੱਗਦਾ। ਇਹਦਾ ਮੂੰਹ ਮੋੜਨ ਦੇ ਚੱਕਰ 'ਚ ਵਿੱਚ ਹੀ ਰਹਿ ਜਾਂਦਾ ਮੇਰਾ ਦਿਮਾਗ ਐਸਾ ਹੀ ਹੈ। ਬਸ ਹੋ ਗਈ ਹੈ ਹੁਣ ਵੈਸੇ ਗਰਮ ਮੌਸਮ ਤਾਂ ਠੀਕ ਹੈ, ਪਰ ਕਦੀ ਕਦੀ ਹੁੰਦਾ ਕਹਿਣਾ ਲੱਗਦਾ ਨਹੀਂ ਹੈਗਾ। ਤੇਲ ਕੜਾਹੀ ਹੋ ਗਈ ਗਰਮ, ਆਪਾਂ ਤੇਲ ਪਾ ਦਈਏ, ਜਦ ਤੱਕ ਅੱਗ ਬਲੂਗੀ ਵਧੀਆ ਜੀ, ਸਾਡਾ ਤੇਲ ਗਰਮ ਹੋ ਜਾਏਗਾ। ਬਿਲਕੁਲ ਥੋੜਾ ਹੀ ਪਾਉਂਦੀ ਹੁਣ ਤੇ ਮੈਂ ਬਹੁਤ ਘੱਟ ਤੇਲ ਪਾਉਣ ਲੱਗ ਗਈ, ਪਹਿਲਾਂ ਪਾਉਂਦੀ ਹੁੰਦੀ ਸੀ ਜ਼ਿਆਦਾ, ਹੁਣ ਨਹੀਂ ਮੈਂ ਪਾਉਂਦੀ ਹੁੰਦੀ। ਤੇ ਲਓ ਜੀ, ਇੱਧਰ ਸੜ ਗਿਆ ਤੇਲ ਸਾਡਾ। ਤੇ ਆ ਦੇਖੋ ਜੀ, ਮੈਂ ਆਲੂ ਬੈਂਗਣਾਂ ਦੀ ਗਰਮ ਹੋ ਗਿਆ ਨਾ ਤੇਲ, ਤੇ ਹੁਣ ਮੈਂ ਪਾ ਦਿੰਦੀ ਹਾਂ ਪਿਆਜ਼। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਆ। ਤੇ ਲਓ ਜੀ, ਇੱਧਰ ਹੋ ਗਏ ਸਾਡੇ ਬਰਾਊਨ। ਹੁਣ ਆਪਾਂ ਆਪਾਂ ਵਿੱਚ ਪਾ ਦਾਂਗੇ ਨਮਕ, ਥੋੜੀਆਂ ਹਲਦੀ। ਇਹ 'ਚ ਨਾ ਹਰੀਆਂ ਮਿਰਚਾਂ ਪਾਉਂਗੀ ਮੈਂ, ਥੋੜੀ ਜਿਹੀ ਲਾਲ ਮਿਰਚ ਦੇਗੀ ਪਾਉਂਗੀ ਇਹਦੇ 'ਚ। ਇਹ 'ਚ ਪਾ ਦਾਂਗੇ ਆਪਾਂ ਕਿਚਨ ਕਿੰਗ ਮਸਾਲਾ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਉਂਦੀ ਹੁੰਦੀ ਆ ਮੈਂ। ਤੇ ਹਰੀਆਂ ਮਿਰਚਾਂ ਬਸ ਇਦਾਂ ਹੀ ਦੋ ਤਿੰਨ ਨਾ ਮੈਂ ਸਾਬਤ ਹੀ ਸੁੱਟ ਦਿੰਦੀ ਹੁੰਦੀ ਹਾਂ। ਤੇ ਲਓ ਜੀ, ਇਹਦੇ ਵਿੱਚ ਹੀ ਕੱਟ ਕੇ ਪਾ ਦਾਂਗੇ ਹੁਣ ਆਪਾਂ ਟਮਾਟਰ। ਇਹਦੇ ਵਿੱਚ ਹੀ ਪਾ ਦਾਂਗੇ ਹੁਣ ਆਪਾਂ ਆਲੂ। ਸੇਕ ਬਹੁਤ ਤੇਜ਼ ਹੋ ਗਿਆ ਤੇ ਸੇਕ ਸਾਨੂੰ ਕੱਢਣਾ ਹੀ ਪੈਣਾ। ਇਹ ਆਲੂ ਬੈਂਗਣ ਨਾ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਂਦੀ ਹੁੰਦੀ, ਬਹੁਤ ਸੌਖੇ ਬਣਦੇ ਆ, ਕੋਈ ਜ਼ਿਆਦਾ ਵਲ ਸ਼ਲ ਨਹੀਂ ਕਰਨਾ ਪੈਂਦਾ ਇਹਨਾਂ ਨਾਲ। ਔਰ ਇਦਾਂ ਹੀ ਸਿਮ ਤੇ ਹਲਕਾ ਜਿਹਾ ਹੁਣ ਮੱਠੀ ਮੱਠੀ ਅੱਗ ਕਰਕੇ ਨਾ ਢੱਕ ਦੋ। ਤੇ ਪਹਿਲਾਂ ਵੀ ਮੈਨੂੰ ਇੱਕ ਭੈਣਾਂ ਨੇ ਨਾ ਕੁਐਸਚਨ ਪੁੱਛਿਆ ਸੀ, ਤੁਹਾਡਾ ਕੱਦੂ ਕਾਲਾ ਹੋ ਗਿਆ। ਸਿਸਟਰ, ਕਾਲਾ ਨਹੀਂ ਹੁੰਦਾ, ਕਈ ਵਾਰੀ ਥੋੜਾ ਹਨੇਰਾ ਜਿਹਾ ਲੱਗਦਾ ਨਾ ਸਾਨੂੰ ਇੱਧਰ, ਤਾਂ ਲੱਗਦਾ, ਤਾਂ ਕਾਲਾ ਤੁਹਾਨੂੰ ਵੈਸੇ ਵੀਡੀਓ 'ਚ ਲੱਗ ਰਿਹਾ ਸੀ, ਪਰ ਬਹੁਤ ਟੇਸਟੀ ਬਣਿਆ ਸੀਗਾ। ਤੇ ਇੱਧਰ ਦੇਖ ਲਓ, ਅੱਜ ਕਾਰ ਅਸੀਂ ਪਰਾਂ ਖੜੀ ਕਰ ਦਿੱਤੀ ਹੈ ਤੇ ਅੱਜ ਬਿਲਕੁਲ ਖਾਲੀ ਹੈ। ਮੈਨੂੰ ਬਹੁਤ ਸਾਰਾ ਧਿਆਨ ਰੱਖਦੀਆਂ ਭੈਣਾਂ ਵੀ ਅੱਗ ਕੋਲ ਨਾ ਬੈਠਿਆ ਕਰੋ, ਇਹ ਹੈ ਨਾ। ਬਸ ਜਦੋਂ ਕਈ ਵਾਰੀ ਸ਼ਾਮ ਸ਼ੂਮ ਹੋਵੇ ਨਾ, ਠੰਡਾ ਜਿਹਾ ਹੋਵੇ, ਫਿਰ ਮੈਂ ਕਰ ਲੈਂਦੀ ਹੁੰਦੀ ਆ ਕੰਮ। ਚਲੋ ਹੁਣ ਇਹਨੂੰ ਆਪਾਂ ਢੱਕ ਦਾਂਗੇ। ਮੱਠੀ ਮੱਠੀ ਅੱਗ ਤੇ ਹੁਣ ਆਪਣਾ ਬਣ ਜਾਏਗੀ ਸਬਜ਼ੀ ਸਾਡੀ ਜੀ। ਉਧਰ ਸਬਜ਼ੀ ਬਣ ਕੇ ਸਾਡੀ ਹੋ ਗਈ ਦੂਜੀ ਤਿਆਰ ਆਲੂ ਬੈਂਗਣ ਦੀ। ਮੈਂ ਕਿਹਾ ਚਲੋ ਇਹਨੂੰ ਤੜਕਾ ਲਾ ਲਈਏ। ਤੇ ਇੱਧਰ ਕਰ ਲਈਏ ਪਹਿਲਾਂ ਸਭ ਤੋਂ ਆਪਾਂ ਤੇਲ ਗਰਮ, ਤੇ ਗੋਭੀ ਨੂੰ ਵੀ ਲਾ ਲਈਏ ਤੜਕਾ। ਬਾਕੀ ਹੋਰ ਸਾਰੇ ਬਹੁਤ ਸਾਰੇ ਕੰਮ ਹੈ ਜਿਹੜੇ ਮੈਂ ਕਰਨੇ ਆ। ਤੇ ਇੱਧਰ ਕੱਟ ਲਿਆ ਆਪਾਂ ਇਹਦੇ ਲਈ ਦੇਖੋ ਪਿਆਜ਼, ਲਸਣ, ਹਰੀਆਂ ਮਿਰਚਾਂ, ਤੇ ਇੱਧਰ ਲੈ ਲਿਆ ਸੀ ਧਨੀਆ। ਮੈਂ ਸਾਰਾ ਸਮਾਨ, ਬਸ ਨਾ ਇਹ ਮੁਸ਼ਕਲ ਹੋ ਜਾਂਦੀ ਹੈ ਚੁੱਲ੍ਹੇ ਅੱਗੇ ਸਮਾਨ ਚੱਕ ਕੇ ਲਿਆਉਣਾ, ਸਾਨੂੰ ਬਹੁਤ ਔਖਾ ਲੱਗਦਾ।
ਇਹਦੇ ਵਿੱਚ ਹੀ ਕੱਟ ਲੈਣਾ। ਜਦ ਤੱਕ ਤੇਲ ਗਰਮ ਹੁੰਦਾ ਨਾ, ਸਾਰਾ ਸਮਾਨ ਮੈਂ ਇਕੱਠੇ ਹੀ ਕੱਟ ਲੈਂਦੀ ਹਾਂ। ਤੇ ਜਦੋਂ ਕਦੀ ਜਲਦੀ ਜਲਦੀ ਗੋਭੀ ਬਣਾਉਣੀ ਹੋਵੇ ਨਾ, ਬਹੁਤ ਸੌਖੇ ਤਰੀਕੇ ਨਾਲ ਬਣਦੀ ਹੈ, ਤੇ ਇਸੇ ਤਰ੍ਹਾਂ ਹੀ ਬਣਾਉਂਦੀ ਪਹਿਲਾਂ ਬਸ। ਤੇ ਲਓ ਜੀ, ਤੇਲ ਹੋ ਗਿਆ ਸਾਡਾ ਗਰਮ। ਸਭ ਤੋਂ ਪਹਿਲਾਂ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਜੀਰਾ, ਹੁਣ ਪਾ ਦਿੰਦੇ ਹਾਂ ਇਹਦੇ ਵਿੱਚ ਲਸਣ, ਫਿਰ ਆਪਾਂ ਪਾ ਦਿੰਦੇ ਹਾਂ ਹੁਣ ਟਮਾਟਰ, ਪਿਆਜ਼ ਤੇ ਹਰੀਆਂ ਮਿਰਚਾਂ। ਬਸ ਇਹ ਵਾਲੀ ਗੋਭੀ ਵੀ ਮੈਂ ਬਿਲਕੁਲ ਇੱਦਾਂ ਹੀ ਬਣਾ ਲੈਂਦੀ ਹੁੰਦੀ ਹਾਂ, ਮੈਂ ਬਿਲਕੁਲ ਵੀ ਜ਼ਿਆਦਾ ਟਾਈਮ ਨਹੀਂ ਲਾਉਂਦੀ। ਔਰ ਗੋਭੀ ਸਬਜ਼ੀ ਕਦੀ ਵੀ ਇੱਦਾਂ ਚੁੱਲ੍ਹੇ 'ਤੇ ਬਣਾਓ ਨਾ, ਕੈਸੀ ਬਣਾ ਲਓ, ਬਹੁਤ ਟੇਸਟੀ ਬਣਦੀ ਹੈ। ਤੇ ਲਓ ਜੀ, ਮਸਾਲਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ, ਹਰੀਆਂ ਮਿਰਚਾਂ, ਹਲਦੀ ਪਾ ਦਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਕਿਚਨ ਕਿੰਗ ਮਸਾਲਾ, ਇਹਦੇ ਨਾਲ ਟੇਸਟ ਬਹੁਤ ਵਧੀਆ ਬਣ ਜਾਂਦਾ। ਪਰ ਮੈਂ ਸਾਰਾ ਕੁਝ ਜਿਵੇਂ ਵਿੱਚ ਹੀ ਪਾ ਦਿੱਤਾ ਨਾ, ਤੇ ਇਹਦੇ ਨਾਲ ਦੇਖਿਓ ਸਬਜ਼ੀ ਕਿੰਨੀ ਇੱਕਦਮ ਵਧੀਆ ਬਣ ਜਾਂਦੀ ਹੈ। ਲਓ ਜੀ, ਇੱਦਾਂ ਕਰ ਆਪਾਂ ਪਹਿਲਾਂ ਸਭ ਤੋਂ ਥੋੜ੍ਹੇ ਆਲੂ ਪਾ ਦਿੰਦੇ ਹਾਂ। ਕਈ ਵਾਰੀ ਨਾ ਆਲੂ ਥੋੜ੍ਹੇ ਜਿਹੇ ਕੱਚੇ ਰਹਿ ਜਾਂਦੇ ਆ, ਬਹੁਤ ਨਖਰੇ ਕਰਦੇ ਆ ਫਿਰ ਜਦੋਂ ਆਲੂ ਥੋੜ੍ਹਾ ਜਿਹਾ ਕੱਚਾ ਰਹਿ ਜੇ ਨਾ, ਸਾਡੇ ਘਰ ਦੇ ਡਰਾਮੇ ਬਹੁਤ ਕਰਦੇ ਆ। ਸਾਬਤ ਮਿਰਚਾਂ ਮੈਂ ਇੱਦਾਂ ਹੀ ਪਾ ਦਿੰਦੀ। ਇਹ ਮੈਂ ਸਪੈਸ਼ਲ ਜਿਹੜੀ ਰੈਸਿਪੀ ਆ ਦੱਸਦੀ ਹੁੰਦੀ ਆ ਨਾ, ਮੈਨੂੰ ਸਪੈਸ਼ਲ ਭੈਣਾਂ ਕਹਿੰਦੀਆਂ ਹੁੰਦੀਆਂ, ਤੁਸੀਂ ਜਿਵੇਂ ਵੀ ਕੁਝ ਸਬਜ਼ੀ ਬਣਾਉਂਦੇ ਹੋ ਨਾ, ਸਾਨੂੰ ਜ਼ਰੂਰ ਦੱਸਿਆ ਕਰੋ। ਤਾਂ ਕਰਕੇ ਹਲਕਾ ਜਿਹਾ ਪਾਣੀ ਦਾ ਛਿੱਟਾ ਦੇਣਾ, ਬਿਲਕੁਲ ਮਾਮੂਲੀ ਜਿਹਾ। ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ, ਤਦ ਤੱਕ ਸਾਡੀ ਗੋਭੀ ਹੋ ਜਾਏਗੀ ਤਿਆਰ। ਬਾਕੀ ਕਰਦੇ ਹਾਂ ਆਪਾਂ ਹੁਣ ਇਹਨੂੰ ਹੋਰ ਕੰਮ। ਲਓ ਜੀ, ਇੱਧਰ ਮੇਰਾ ਹਾਰਾ ਪਿਆ ਹੋਇਆ ਸੀ, ਇਹ ਸਾਰਾ ਕਈ ਦਿਨਾਂ ਤੋਂ ਨਾ ਸਾਫ਼ ਕਰਨਾ ਰਹਿ ਗਿਆ ਸੀ, ਇਹਨੂੰ ਬਾਲਣ ਦਾ ਬਿਲਕੁਲ ਵੀ ਟਾਈਮ ਨਹੀਂ ਸੀ ਲੱਗ ਰਿਹਾ, ਨਾ ਸਾਫ਼ ਹੋ ਰਿਹਾ ਸੀ। ਮੈਂ ਕਿਹਾ ਇਹਨੂੰ ਵੀ ਲਿਪਦੀ, ਲਿਪ ਕੇ ਥੋੜ੍ਹੀ ਨਾ ਮਜ਼ਬੂਤੀ ਜਿਹੀ ਆ ਜਾਂਦੀ, ਨਾਲੇ ਸੋਹਣਾ ਵੀ ਲੱਗਣ ਲੱਗ ਜਾਂਦਾ। ਭੜੋਲੀ ਕਹਿ ਦਿੰਦੇ ਆ ਨਾ ਕਈ ਇਹਨੂੰ, ਸਾਡੀ ਸਭ ਦੀ ਆਪਣੀ ਆਪਣੀ ਭਾਸ਼ਾ ਹੁੰਦੀ ਹੈ, ਹਨਾ। ਜਿਵੇਂ ਕਹਿ ਦਿੰਦੇ ਆ ਚਾਟੀ, ਤੋੜੀ, ਅਸੀਂ ਜ਼ਿਆਦਾਤਰ ਕਾੜਨੀ ਇੱਦਾਂ ਕਹਿ ਦਿੰਦੇ ਆ। ਸਭ ਦੇ ਆਪਣੇ ਆਪਣੇ, ਇਹਨੂੰ ਭੜੋਲੀ ਵੀ ਕਹਿ ਦਿੰਦੇ ਆ ਕਈ, ਅਸੀਂ ਤਾਂ ਦੇਖੋ ਜੀ ਹਾਰੀ ਕਹਿੰਦੇ ਆ ਇਹਨੂੰ। ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਣਾ ਨਾ, ਇਹ ਮੈਂ ਬਣਾਈ ਆਪਣੇ ਹੱਥਾਂ ਨਾਲ।
ਲਓ ਜੀ, ਇੱਧਰ ਸਾਡੀ ਹਾਂਡੀ ਵੀ ਹੋ ਗਈ, ਭੜੋਲੀ ਵੀ ਹੋ ਗਈ ਸਾਡੀ ਸਾਫ ਸੁਥਰੀ। ਅੱਛਾ, ਚਲੋ ਗਾਇਸ, ਇਹ ਵੀ ਹੋ ਗਿਆ। ਤੇ ਆ ਲਓ ਜੀ ਸਾਡੀ ਗੋਭੀ, ਆ ਦੇਖੋ ਇਦਾਂ ਬਣ ਗਈ ਹੈ ਗੋਭੀ। ਇਹ ਨਾ ਪਿੱਤਲ ਦੀ ਕੜਾਈ ਹੈ, ਕਈ ਵਾਰੀ ਸਬਜ਼ੀ ਹਮੇਸ਼ਾ ਰੰਗ ਬਦਲ ਜਾਂਦੀ ਹੈ, ਤੇ ਪਿੱਤਲ ਹੋਇਆ ਲੋਹਾ ਹੋਇਆ ਹਨਾ। ਤੇ ਆ ਦੇਖੋ ਜੀ, ਇੱਧਰ ਬਣ ਗਈ ਸਾਡੀ ਸਬਜ਼ੀ। ਤੇ ਲਓ ਜੀ, ਗੋਭੀ ਸਾਡੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਧਨੀਆ। ਹੁਣ ਆਪਾਂ ਇਹਨੂੰ ਅੰਦਰ ਲੈ ਜਾਂਦੇ ਆ। ਤੇ ਇੱਧਰ ਬਣ ਗਈ ਸਾਡੀ ਗੋਭੀ। ਧਨੀਆ ਪਾ ਕੇ ਨਾ ਵਧੀਆ ਜੀ ਹੋ ਜਾਂਦੀ ਹੈ, ਹੋਰ ਕੁਛ ਨਹੀਂ, ਬਹੁਤ ਟੇਸਟ ਵਧੀਆ ਲੱਗਦਾ, ਖੁਸ਼ਬੂ। ਅੱਜ ਕੱਲ੍ਹ ਵੈਸੇ ਧਨੀਆ ਬਹੁਤ ਘੱਟ ਮਿਲ ਰਿਹਾ, ਔਰ ਖੜੀ ਖੜੀ ਗੋਭੀ ਜੀ ਬਹੁਤ ਵਧੀਆ ਲੱਗਦੀ ਹੈ। ਪਿਛਲੀ ਵਾਰੀ ਨਾ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ ਕਰੇਲੇ ਵੀ ਗੋਇਆ ਬਣਾਏ ਹੈ। ਪਲੀਜ਼ ਅੱਛੇ ਅੱਛੇ ਕਮੈਂਟ ਕਰਿਆ ਕਰੋ, ਖਾਣ ਵਾਲੀਆਂ ਚੀਜ਼ਾਂ ਨੂੰ ਨਾ ਮਾੜੀਆਂ ਚੀਜ਼ਾਂ ਨਾ ਕਿਹਾ ਕਰੋ, ਬਹੁਤ ਬੁਰਾ ਲੱਗਦਾ ਇਹ ਚੀਜ਼। ਆਪਾਂ ਤਾਂ ਇਹ ਚੀਜ਼ਾਂ ਬੜੀ ਮੁਸ਼ਕਲ ਨਾਲ ਸਾਨੂੰ ਨਸੀਬ ਹੁੰਦੀਆਂ ਹਨਾ, ਐਵੇਂ ਦੀਆਂ ਗੱਲਾਂ ਨਾ ਬੋਲਿਆ ਕਰੋ। ਤੇ ਤੁਹਾਡੇ ਅੱਗੇ ਰਿਕਵੈਸਟ ਕਰਦੀ ਹਾਂ, ਜੇਕਰ ਤੁਹਾਨੂੰ ਵੀਡੀਓ ਨਹੀਂ ਵਧੀਆ ਲੱਗਦੀ, ਲਾਈਕ ਦੀ ਬਜਾਏ ਡਿਸਲਾਈਕ ਕਰ ਦਿਆ ਕਰੋ, ਮੈਨੂੰ ਕੋਈ ਪ੍ਰੋਬਲਮ ਨਹੀਂ। ਤੇ ਪਲੀਜ਼ ਪਿਆਰਾ ਜਿਹਾ ਕਮੈਂਟ ਤੇ ਲਾਈਕ ਦੇ ਦਿਆ ਕਰੋ। ਤੇ ਲੋ ਗਾਇਜ਼, ਆ ਦੇਖੋ ਸਬਜ਼ੀ ਮੈਂ ਸਪੈਸ਼ਲੀ ਅੰਦਰ ਚੱਕ ਕੇ ਲਿਆਈ ਹਾਂ ਤੇ ਮੈਂ ਅੰਦਰ ਤੁਹਾਨੂੰ ਦਿਖਾਉਣ ਲੱਗੀ ਹਾਂ। ਮੈਨੂੰ ਸਪੈਸ਼ਲ ਕਮੈਂਟ ਕਰਦੇ ਆ ਨਾ, ਤੇ ਪਿਛਲੀ ਵੀਡੀਓ 'ਚ ਕੱਦੂ ਵਾਲੀ 'ਚ ਵੀ ਕਾਲੀ ਲੱਗ ਰਹੀ ਸੀ ਸਬਜ਼ੀ। ਆ ਦੇਖੋ ਜੀ, ਅੰਦਰ ਲੈ ਕੇ ਆਈ ਆ। ਉਹ ਵੈਸੇ ਉੱਥੇ ਥੋੜਾ ਜਿਹਾ ਨਾ ਚਾਨਣਾ ਨਹੀਂ ਚੰਗੀ ਤਰ੍ਹਾਂ ਹੁੰਦਾ। ਆ ਦੇਖ ਲਓ, ਤੁਹਾਡੇ ਸਾਹਮਣੇ ਆ ਸਬਜ਼ੀ ਕਿੱਦਾਂ ਦੀ ਲੱਗਦੀ ਹੈ, ਠੀਕ ਹੈ, ਇਦਾਂ ਦੀ ਬਣੀ ਹੈ। ਪਹਿਲਾਂ ਗਲਤ ਕਮੈਂਟ ਕਰਨ ਤੋਂ ਪਹਿਲਾਂ ਇੱਕ ਵਾਰੀ ਪਲੀਜ਼ ਸੋਚ ਲਿਆ ਕਰੋ, ਬਹੁਤ ਅੱਛਾ ਲੱਗੇਗਾ। ਮੇਰੇ ਦਿਲ ਨੂੰ ਬਹੁਤ ਦੁੱਖ ਹੁੰਦਾ ਜਦੋਂ ਕੋਈ ਮੇਰੀ ਸਬਜ਼ੀ ਨੂੰ ਮਾੜਾ ਕਹਿੰਦਾ ਨਾ, ਕਿਉਂਕਿ ਖਾਣ ਵਾਲੇ ਨੂੰ ਪਤਾ ਹੁੰਦਾ ਕਿ ਸਬਜ਼ੀ ਕਿੱਦਾਂ ਦੀ ਆ। ਆਪਾਂ ਬਣੀ ਬਣਾਈ ਨੂੰ ਸਬਜ਼ੀ ਨੂੰ ਤਾਂ ਕੁਝ ਵੀ ਕਹਿ ਸਕਦੇ ਹਾਂ। ਤੁਹਾਨੂੰ ਪਤਾ ਮੜੀ ਮਾੜੀ ਸੌਰੀ ਮਾੜੀ ਸਬਜ਼ੀ ਕੋਈ ਨਹੀਂ ਖਾਂਦਾ ਹੈਗਾ। ਤੇ ਆਹ ਦੇਖ ਲਓ ਜੀ, ਇਹ ਸਾਡੀ ਬਣ ਕੇ ਗੋਭੀ ਮੈਂ ਲੈ ਕੇ ਆਈ ਅੰਦਰ, ਆ ਦੇਖ ਲਓ, ਬਹੁਤ ਵਧੀਆ ਬਣਦੀ ਹੈ ਸਬਜ਼ੀ। ਤੇ ਪਿੱਤਲ ਦੀ ਕੜਾਈ ਕਰਕੇ ਤੁਹਾਨੂੰ ਬਾਹਰ ਹਨੇਰੇ 'ਚ ਲੱਗਦੀ ਹੈ ਕਾਲੀ, ਮੇਰੀ ਸਬਜ਼ੀ ਕਾਲੀ ਨਹੀਂ ਹੁੰਦੀ। ਬਾਕੀ ਸਾਰਿਆਂ ਦਾ ਬਹੁਤ ਸਾਰਾ ਸ਼ੁਕਰੀਆ, ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਗਾਇਜ਼, ਆਹ ਬਣਾਈਆਂ ਸੀ ਮੈਂ ਸਬਜ਼ੀਆਂ ਅੱਜ ਦੋਨੋਂ ਦੇਸੀ ਸਟਾਈਲ ਦੇ ਵਿੱਚ ਚੁੱਲ੍ਹੇ ਤੇ। ਬਹੁਤ ਗਰਮ ਹੈ ਹਾਲੇ, ਤੇ ਮੈਂ ਕਿਹਾ ਚਲੋ ਤੁਹਾਨੂੰ ਵਿਖਾ ਦੇਵਾਂ। ਆਹ ਦੇਖ ਲਓ, ਇੱਦਾਂ ਦੀਆਂ ਬਣਦੀਆਂ ਸਾਡੀਆਂ ਸਬਜ਼ੀਆਂ। ਚੁੱਲ੍ਹੇ ਤੇ ਸਬਜ਼ੀ ਬਣਾਉਣੀ ਬਹੁਤ ਵਧੀਆ ਲੱਗਦੀ ਮੈਨੂੰ, ਤਾਂ ਸੌਖੀ ਲੱਗਦੀ ਹੈ, ਪਰ ਜਦੋਂ ਕੰਮ ਕਈ ਵਾਰੀ ਬਸ ਚੀਜ਼ਾਂ ਸਮਾਨ ਢੋਣਾ ਪੈਂਦਾ ਫਿਰ ਬੁਰਾ ਲੱਗਦਾ। ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡਾ ਮੈਨੂੰ ਇੰਨਾ ਸਪੋਰਟ ਕਰਨ ਲਈ, ਇੰਨਾ ਪਿਆਰ ਦੇਣ ਲਈ। ਜਿਹੜੇ ਭੈਣ ਭਰਾ ਮੈਨੂੰ ਬਹੁਤ ਅੱਛਾ ਕਮੈਂਟ ਕਰਦੇ ਨੇ, ਦਿਲੋਂ ਸ਼ੁਕਰੀਆ, ਤੁਹਾਡੀ ਰਿਸਪੈਕਟ ਕਰਦੀ ਹਾਂ। ਤੇ ਵੱਧ ਤੋਂ ਵੱਧ ਮੈਨੂੰ ਸਪੋਰਟ ਕਰੋ ਤੇ ਵੱਧ ਤੋਂ ਵੱਧ ਮੈਨੂੰ ਮੇਰੀ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ ਪਿਆਰਾ ਜਿਹਾ। ਤੇ ਲੋ ਗਾਇਜ਼, ਆ ਬਣਾਉਣ ਲੱਗਿਆ ਆਪਾਂ ਮੈਂਗੋ ਸ਼ੇਕ। ਇਹਦੇ ਵਿੱਚ ਪਾ ਲਈ ਚੀਨੀ ਤੇ ਰੂਹ ਅਫਜ਼ਾ ਪਾ ਲਿਆ। ਤੇ ਇੱਧਰ ਦੇਖ ਲਓ ਵੀਡੀਓ ਦੇ ਵਿੱਚ ਇਹਦੀ ਮੇਰੇ ਭਰਾ ਦੀ ਤੇ ਗੱਲ ਕਰਾਂ, ਵਿਖਾ ਮਾਮੇ ਨੂੰ।
ਆ ਵੇਖ ਲਓ ਗਾਇਜ਼, ਇਹ ਮਾਮਾ, ਇਹ ਭਰਾ ਮੇਰਾ ਵੇਖ ਲਓ, ਕਹਿੰਦਾ ਪਿਆ ਕੀ ਕੁਛ ਕੁਛ ਕਹਿਣਾ ਤਾਂ ਬੋਲਦੇ, ਵੀਡੀਓ ਬਣ ਰਹੀ ਹੁਣ। ਹਾਂ ਗਾਇਜ਼, ਦੇਖ ਲਓ ਕੀ ਕਹਿ ਰਿਹਾ ਮੈਨੂੰ। ਆ ਨਾ ਲਾਈਕ ਕਰਿਆ ਕਰੋ। ਅੱਛਾ, ਮੇਰੇ ਬਹੁਤ ਅੱਛੇ ਅੱਛੇ ਮੇਰੇ ਨਾਲ ਬੰਦੇ ਜੁੜੇ ਹੋਏ ਆ। ਨਾ, ਬਿਲਕੁਲ ਵੀ ਨਹੀਂ। ਉਹ ਤੇਰੇ ਕੀ, ਦੁੱਧ ਮੇਰਾ ਨੰਗਾ ਹੋ ਗਿਆ। ਦੁੱਧ ਪਾਣਾ ਸੀ ਵਿੱਚ ਠੰਡਾ ਠੰਡਾ। ਵੈਸੇ ਨਾ ਸ਼ੇਕ ਉਹਦੇ ਚ ਬਣਾਉਣਾ ਸੀਗਾ ਵੱਡੇ ਚ, ਦਿਮਾਗ ਕਿੱਥੋਂ ਲਿਆਵਾਂ ਕਹਿਣਾ, ਦਿਮਾਗ ਤਾਂ ਚੱਲਿਆ ਗਿਆ ਮੇਰਾ। ਵਾਹਿਗੁਰੂ ਜੀ। ਫਿਰ ਵੀ ਗਾੜਾ ਹੀ ਬਣਿਆ। ਮੈਂ ਦੁੱਧ ਧਰ ਦੋ ਗੈਸ ਤੇ। ਤੇ ਲਓ ਜੀ, ਜਿਹਨੇ ਜਿਹਨੇ ਪੀਣਾ ਆ ਕੇ ਪੀ ਲਓ। ਮੈਂਗੋ ਸ਼ੇਕ ਬਣਾਇਆ ਅੱਜ ਮੈਂ, ਸੀਜ਼ਨ 'ਚ ਪਹਿਲੀ ਵਾਰੀ ਬਣਾਇਆ। ਵੈਸੇ ਤਾਂ ਮੈਂ ਸੱਚੀ ਪੁੱਛੋ ਅੰਬ ਦਾ ਖਾ ਰਹੇ ਸੀ ਨਾ ਕਈ ਦਿਨਾਂ ਤੋਂ ਨਾ, ਸੋਚ ਰਹੀ ਸੀ ਕਿ ਬਣਾਵਾਂ। ਮੈਂ ਬੇਟੇ ਆਪਣੇ ਪਾਪਾ ਨੂੰ ਤੇ ਆਪਣਾ ਤੇ ਲੈ ਜਾਵਾਂ।